ਪਰ ਇਹ ਬੱਚੇ ਕੋ ਸਕੂਟਰੀ ਕੋਈ ਗਈ ਤੁਸੀਂ ਮੌਕੇ ਤੇ ਗਏ ਕੀ ਵੇਖ ਗਿਆ ਇਹਦੀ ਕੀ ਕਾਰਵਾਈ ਕੀਤੀ ਜਾਂਦੀ ਤੁਹਾਨੂੰ ਪਤਾ ਲੱਗਾ ਸਾਗਰਪੁਰੇ ਅੰਨੇ ਪਾਸੇ ਮੋੜ ਤੇ ਨਾ ਫਟਕ ਲੱਗੇ ਮੋਬਿਲ ਕੋਈ ਹੈ 3979 ਨੰਬਰ ਹੈ ਕਈ ਮੌਕਾ ਵੇਹੇ ਹਾਂ ਬਸ ਬੰਦਿਆਂ ਦੀ ਤਲਾਸ਼ ਕਰ ਰਹੇ ਹਾਂ ਹੋ ਸਕੇ ਸ਼ਾਮਾਂ ਤੱਕ ਕਵਰ ਕਰ ਲੈਂਦੇ ਹਾਂ ਕੀ ਦੱਸਿਆ ਬੱਚੇ ਦੀ ਮਿਲੋ ਕੋ ਹਿਾਰ ਵੀ ਸੀ ਹਿਾਰ ਤੇ ਬਲੋਤ ਵੀ ਨਹੀਂ ਦੱਸਿਆ ਕੋਈ ਉਹ ਲੈਟਰ ਲੁੱਟਰ ਹੁੰਦਾ ਜਗੋਂ ਨਾਲ ਉਹ ਫਟਿਆ ਖੜਾ ਹੁੰਦਾ ਹੂੰ ਘੋੜਨੇ ਦੀ ਚੀਜ਼ ਆ ਗਈ ਤੇ ਬੈਸਟ ਜੁਗਾ ਉਹ ਲੈਟਰ ਆ ਕੇ ਪਿਸਤਲ ਇਹ ਦੱਸਣਾ ਹੁੰਦਾ ਆ ਤੁਸੀਂ ਬੱਚੇ ਹੀ ਦੱਸਿਆ ਬਾਅਦ ਚ ਉਹ ਲੈਟਰ ਹੀ ਉਹਦੇ ਕੋਲ ਨਹੀਂ ਬੱਚੇ ਨੇ ਦੱਸਿਆ ਬੱਚਾ ਕਹਿੰਦਾ ਪਿਸਤਲ ਬਾਕੀ ਵੇਖ ਲੈਨੇ ਕਲੀਅਰ ਕਰਕੇ ਉਹ ਬਿਲਕੁਲ ਦਾ ਅਹ ਜੈਰਨਾ ਪ੍ਰਕਾਸ਼ ਜੀ ਪ੍ਰਕਾਸ਼ ਜੀ ਕੀ ਕਰਦੇ ਹੋ ਤੁਸੀਂ ਉਹ ਕੀ ਹੋਇਆ ਬੇਟਾ ਇਹ ਮੇਰਾ ਇੱਥੇ ਲੱਗੇ ਨਾ ਸਾਡੇ ਘਰ ਦੇ ਲੱਗੇ ਦੁੱਧ ਦੀ ਡੇਰੀ ਆ ਠੀਕ ਆ ਉਹ ਇਥੋਂ ਅਡਰੈਸ ਨਿਕਲ ਕੇ ਤੇ ਦੁੱਧ ਵਾਲੇ ਦੇ ਘਰ ਦੇ ਲੱਗੇ ਗਿਆ ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ ਬਰੈਡ ਲੈਣ ਗਿਆ ਤਨਾਲੇ ਦੁੱਧ ਵੀ ਲੈਣ ਜਾਂਦਾ ਸੀ ਡੇਲੀ ਜਾਂਦਾ ਤੇ ਬਿਲਕੁਲ 1 ਕਿੱਲਾ ਹਟਵਾ ਸਾਡਾ ਘਰ ਆ ਉਤੋਂ ਬਸ ਇਹ ਨਿਕਲਿਆ ਸਕੂਟਰੀ ਲੈ ਕੇ ਤਿੰਨ ਮੁੰਡੇ ਆਏ ਆ ਜੋ ਇਹਨੇ ਦੱਸਿਆ ਕਿ ਤਿੰਨ ਜਣੇ ਆਏ ਉਹਨਾਂ ਨੇ ਇੱਕ ਨੇ ਪਿਸਤਲ ਉਖਾਇਆ ਉਹਨੂੰ ਕਹਿੰਦੇ ਸਕੂਟਰੀ ਤੋਂ ਉਤਰ ਜਾ ਹੁਣ ਤੇਰਾ ਕੋਈ ਕੰਮ ਨਹੀਂ ਤੇ ਬਸ ਜੀ ਇਹ ਉਤਰ ਗਏ ਇਹਨੇ ਸਕੂਟਰੀ ਦਿੱਤੀ ਇਹ ਘਰ ਆ ਕੇ ਨਾਲ ਉਸੇ ਵੇਲੇ 1 ਮਿੰਟ ਦੀ ਦੂਰੀ ਤੇ ਸਾਡਾ ਘਰ ਆ ਜਿੱਥੋਂ ਕੋਈ ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਲੱਗ ਕੇ ਪਹਿਲਾਂ ਵੀ ਇਹੋ ਜਿਹਾ ਮਾਹੌਲ ਹੋਇਆ ਹਾਂਜੀ ਫਿਲਹਾਲ ਤੇ ਵਾਰਦਾਤਾਂ ਸਾਡੇ ਫਟਕ ਦੇ ਲਾਗੇ ਹੁੰਦੀਆਂ ਰਹੀਆਂ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਪਿਵਾਰਦਤ ਨਾ ਹੋਏ ਪਰ ਹੁਣ ਫਿਰ ਵੀ ਵਾਰਦਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ ਨੇ ਬੱਚੇ ਤੇ ਕੀ ਹਾਲ ਹੈ ਸ਼ਾਮਿਆਂ ਦਾ ਵਜਾ ਆਹ ਬੱਚਾ ਵੇਖੋ ਜੀ ਡਰ ਤੇ ਜਾਂਦਾ ਹੀ ਇਹ ਬੱਚਾ ਤੇ ਛੋਟਾ ਹੀ ਹੈ ਜੀ ਪੁਲਿਸ ਕੰਪਲੇਟ ਕਰ ਹਾਂ ਜੀ ਪੁਲਿਸ ਕੰਪਲੇਟ ਹੈ ਪੁਲਿਸ ਵਾਲਿਆਂ ਨੂੰ ਕਰਤੀ ਹੈ ਇਨਫੋਰਮੇਸ਼ਨ ਜੀ ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ ਬਾਕੀ ਗੱਲ ਕਰਦੇ ਹਾਂ ਉਹਨਾਂ ਨਾਲ ਜਾ ਕੇ ਅੰਤਰਪ੍ਰੀਤ ਸਿੰਘ ਅੰਤਰਪ੍ਰੀਤ ਕਿੱਥੇ ਰਹਿੰਦੇ ਹੋ ਤੇ ਕਿਹੜੀ ਗੱਲ ਚ ਪੜ੍ਹਦੇ ਹੋ ਮੈਂ ਇੱਥੇ ਚ ਪੜਦਾ ਸਾਗਰਪੁਰ ਇੱਥੇ ਰਹਿੰਦਾ ਹਾਂ ਕੀ ਹੋਇਆ ਕੀ ਹੋਇਆ ਕਿ ਮੈਂ ਜਾਣ ਲਈ ਦੁਕਾਨ ਤੇ ਤੇ ਘਰ ਵਾਪਸ ਆਉਂਦਾ ਹੀ ਤਾਂ ਉੱਥੋਂ ਤਿੰਨ ਜਣੇ ਆਏ ਆ ਪਲੈਟਨਾ ਮੋਟਰਸਾਈਕਲ ਤੇ ਤੇ ਮੈਨੂੰ ਰਿਵਾਲਵਰ ਦਿਖਾਇਆ ਤੇ ਸਕੂਟਰੀ ਖੋਕੇ ਲੈ ਗਏ ਹਾਂ ਹਾਂਜੀ ਕਿੱਥੇ ਗਏ ਸੀ ਤੇ ਕੀ ਕਰਦੇ ਸੀ ਮੈਂ ਆਪਣਾ ਸਮਾਨ ਲੈਣ ਗਿਆ ਹੀ ਬ੍ਰੈਡ ਲੈਣ ਗਿਆ ਹਾਂ ਹਾਂਜੀ ਕੀ ਕੀਤਾ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਉਤਰ ਜਾਉਣ ਤੂੰ ਅੱਛਾ ਹਾਂਜੀ ਉਹ ਬੰਦੇ ਤੇ ਹੀ ਉਹਨਾਂ ਨੇ ਕਿਹ ਕਿ ਸਰਦਾਰ ਇਹ ਮੁੰ ਨਹੀਂ ਅੱਛਾ ਤੇ ਮੈਂ ਹਾਂਜੀ ਹੱਥ ਤੋਂ ਹੋਰ ਕੀ ਕਰਦਾ ਫਰਦ ਬਿਸਤਲ ਹੀ ਹੋਰ ਕੁਛ ਨਹੀਂ ਹੈ ਲੈ ਉਹਨ ਦਾ ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ ਹਾਂਜੀ ਕੀਤਾ ਪੀਬੀ06 ਐਚਐਫ 6848 ਕਿੰਨੀ ਤੇਜ਼ ਹੈ ਕਿੰਨੀ ਕਿੰਨੀ ਆਏ ਤੇ ਮੇਰੇ ਵੱਲ ਥੋੜੀ ਸਪੀਡ ਚ ਸੀ ਤੇ ਪਰ ਗਏ ਬੜੀ ਸਪੀਡ ਚ ਹਾਂ ਕੀ ਲੱਗਾ ਉਹਦੋਂ ਜਦੋਂ ਤੁਹਾਨੂੰ ਉਹਨਾਂ ਨੇ ਖਿਲਾ ਰਿਆ ਕਿਉਂ ਖਿਲਾ ਰਿਆ ਕਿ ਟੱਕ ਲਾਰੇ ਕੋ ਸਮਝ ਆਈ ਤਾ ਹਾਂਜੀ ਉਹਨਾਂ ਨੇ ਬਸ ਖਿਲਾ ਰਿਆ ਅੱਗੇ ਮੋਟਰਸਾਈਕਲ ਲਾ ਲਿਆ ਇਤਨਾ ਕਰਕੇ ਤੇ ਫੇਰ ਆਂਦੇ ਉੱਤਰ ਹੁਣ ਤੋਂ ਹਾਂ ਹਾਂਜੀ ਕਿਤੇ ਕੋਈ ਹਥਿਆਰ ਹੈਗਾ ਸੀ ਕਿਸੇ ਕੋਲ ਹੈਗਾ ਹੀ ਕਿੰਨੇ ਜਿਹੇ ਇੱਕੋ ਐਕਟਿਵ ਆਪਕੋ ਲੱਗੇ ਫਿਰ ਤੁਸੀਂ ਕੀ ਕੀਤਾ ਜੇ ਮੈਂ ਘਰਾਂ